ਦੋ ਧਿਰਾਂ ਵਿਚਾਲੇ ਹੋਈ ਗਹਿਗੱਚ ਲੜਾਈ। ਇੱਕ ਧਿਰ ਨੇ ਦੂਜੀ ਧਿਰ ਦੇ ਘਰ ਤੇ ਕੀਤਾ ਹਮਲਾ। ਘਰ 'ਚ ਦਾਖਲ ਹੋ ਬੁਰੇ ਤਰੀਕੇ ਨਾਲ ਕੁੱਟਿਆ ਪਰਿਵਾਰ।
40 ਜਣੇ ਸਦਾ ਕੇ ਉਹਨਾਂ ਦੇ ਹੱਥੇ ਕਿਸੇ ਦੇ ਤਾਂ ਕਾਪੇ ਸੀ, ਰਾਈਫਲਾਂ ਵਗੈਰਾ, ਪਿਸਟਲ ਹੈਗੇ ਸੀ। ਉਹਨਾਂ ਤਿੰਨ ਜਣਿਆਂ ਨੇ ਮੇਰੇ, ਮਤਲਬ ਮੈਂ ਮੂੰਹ ਧਿਆਨ ਬੈਠਾ ਸੀ, ਉਹ ਭੱਜ ਕੇ ਆਏ ਰੋਡ ਤੋਂ ਅਤੇ ਉਹਨਾਂ ਇੱਕ ਦੇ ਹੱਥ ਕਾਪਾ ਸੀ, ਇੱਕ ਦੇ 'ਤੇ ਕਹੀ ਸੀ ਅਤੇ ਡਾਂਗ। ਉਹਨਾਂ ਨੇ ਮੇਰੇ ਸਿਰ ਦੇ ਵਿੱਚ ਇੱਕ ਡਾਂਗ ਮਾਰੀ ਪਹਿਲੇ।
ਗੁੰਡਾਗਰਦੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਚਿੱਟੇ ਦਿਨ ਸ਼ਰੇਆਮ ਹੱਥਾਂ 'ਚ ਡਾਂਗਾਂ, ਸੋਟੀਆਂ ਤੇ ਹੋਰ ਤੇਜ਼ਧਾਰ ਹਥਿਆਰ ਫੜੇ ਹੋਏ ਨੇ। ਇੱਕ ਧਿਰ ਵੱਲੋਂ ਦੂਜੀ ਧਿਰ ਦੇ ਘਰ ਤੇ ਧਾਵਾ ਬੋਲਿਆ ਗਿਆ। ਮੁਲਜ਼ਮਾਂ ਨੇ ਆਉਂਦਿਆਂ ਸਾਰ ਘਰ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਜੰਮ ਕੇ ਮੁਲਜ਼ਮਾਂ ਵੱਲੋਂ ਸਮਾਨ ਦੀ ਭੰਨਤੋੜ ਕੀਤੀ ਗਈ ਹੈ। ਇੱਥੇ ਹੀ ਬਸ ਨਹੀਂ ਜਨਾਬ, ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਕਾਫੀ ਸਮਾਂ ਗੁੰਡਾਗਰਦੀ ਕਰਦੇ ਹੋਏ ਦੋ ਲੋਕਾਂ ਨੂੰ ਜ਼ਖਮੀ ਕਰ ਦਿੱਤਾ। ਇਸ ਹਮਲੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਝੜਪ ਦੀਆਂ ਇਹ ਤਸਵੀਰਾਂ ਜਲਾਲਾਬਾਦ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਝੱਖੜ 'ਚ ਡਿੱਗੇ ਦਰਖਤ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਤਕਰਾਰ ਹੋਈ ਸੀ। ਦੇਖਦੇ ਹੀ ਦੇਖਦੇ ਇਹ ਤਕਰਾਰ ਝੜਪ 'ਚ ਤਬਦੀਲ ਹੋ ਗਈ। ਇੱਕ ਧਿਰ ਨੇ ਦੂਜੀ ਧਿਰ ਦੇ ਘਰ ਤੇ ਹਮਲਾ ਕਰ ਦਿੱਤਾ। ਜੀ ਹਾਂ, ਇਸ ਪਰਿਵਾਰ ਵੱਲੋਂ ਇਲਜ਼ਾਮ ਤਾਂ ਇਹੋ ਲਗਾਏ ਜਾ ਰਹੇ ਨੇ।
ਵੀਰੇ, ਮਸਲਾ ਕੋਈ ਨਹੀਂ, ਉੱਤੇ ਚਾਚੀ ਜੀ ਕੇ ਘਰਾਂ ਦੇ ਨਾਲ ਨਾ ਸੁਬਾਹ ਰਾਤ ਹਨੇਰਾ ਆਇਆ ਸੀ ਅਤੇ ਬੁਕੈਨ ਡਿੱਗੀ ਸੀ। ਚਾਚੀ ਜੀ ਸੁਬਾਹ ਕਹਿੰਦੇ ਵੀ ਉਹ ਨਾ ਵੱਢਣ ਲੱਗੇ ਖੜ੍ਹੇ ਸੀ। ਚਾਚੀ ਜੀ ਨੇ ਕਿਹਾ ਵੀ ਤੁਸੀਂ ਰਹਿਣ ਦਿਓ, ਵੀ ਸਾਡੀ ਹੈ, ਵੀ ਅੱਧੀ ਜਾਂ ਤੁਸੀਂ ਲੈ ਜਾਓ ਜਾਂ ਅਸੀਂ ਲੈ ਜਾਵਾਂਗੇ। ਅਤੇ ਉਹ ਅੱਗੋਂ ਨਾ ਮੈਂ ਮਤਲਬ ਗਾਲ ਮੰਦਾ ਕੱਢਣ ਲੱਗ ਗਏ ਸੀ ਅਤੇ ਅਸੀਂ ਸੁਣਿਆ ਅਤੇ ਅਸੀਂ ਵੀ ਹੌਲੀ ਹੌਲੀ ਤੁਰੇ ਆਏ। ਆਪਣੀ ਮਸ਼ੀਨ ਹੈ, ਕੰਬਾਈਨ ਲਈ ਹੈ ਹੁਣ। ਅਸੀਂ ਕੰਬਾਈਨ ਦੇ ਲਾਗੇ ਆ ਕੇ ਬੈਠ ਕੇ ਮਤਲਬ ਕੰਮ ਕਰਨ ਲੱਗ ਗਏ, ਵੀਰਾ ਡਰਾਈਵਰ ਵੀ ਸਾਰੇ। ਅਤੇ ਇਹ ਕਾਫੀ ਚਿਰ ਬੌਂਸਦੇ ਰਹੇ ਨੇ ਚਾਚੀ ਜੀ ਨਾਲ ਅਤੇ ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ। ਉਹਨਾਂ ਦਾ ਮੁੰਡਾ ਗਾਲ ਗਲੋਚ ਕਰਦਾ ਰਿਹਾ। ਅਸੀਂ ਉੱਥੇ ਬੈਠੇ ਰਹੇ ਵੀ ਸਾਨੂੰ ਇਹ ਚਾਚੀ ਜੀ ਬੋਲਦੇ ਰਹੇ ਨੇ, ਅਸੀਂ ਤਾਂ ਬੋਲੇ ਹੀ ਨਹੀਂ ਹੈ। ਅਤੇ ਇਹ ਸਾਨੂੰ ਕਹਿੰਦਾ ਅਸੀਂ ਤੁਹਾਨੂੰ ਦੇਖ ਲਵਾਂਗੇ ਉਹਨਾਂ ਦਾ ਮੁੰਡਾ। ਅਤੇ ਘੰਟੇ ਡੇਢ ਬਾਅਦ ਨਾ ਉਹਨਾਂ 30-40 ਗੁੰਡਾ ਮੰਗਾ ਲਿਆ। ਅਸੀਂ ਤਾਂ ਮੂੰਹ ਧਿਆਨ ਬੈਠੇ ਸੀ, ਮਸ਼ੀਨ ਮੁੱਢੇ ਕੰਮ ਕੀਤੀ ਜਾਂਦੇ ਸੀ। 30-40 ਜਣੇ ਸਦਾ ਕੇ ਉਹਨਾਂ ਦੇ ਹੱਥੇ ਕਿਸੇ ਦੇ ਤਾਂ ਕਾਪੇ ਸੀ, ਰਾਈਫਲਾਂ ਵਗੈਰਾ, ਪਿਸਟਲ ਹੈਗੇ ਸੀ। ਉਹਨਾਂ ਤਿੰਨ ਜਣਿਆਂ ਨੇ ਮੇਰੇ, ਮਤਲਬ ਮੈਂ ਮੂੰਹ ਧਿਆਨ ਬੈਠਾ ਸੀ, ਉਹ ਭੱਜ ਕੇ ਆਏ ਰੋਡ ਤੋਂ ਅਤੇ ਉਹਨਾਂ ਇੱਕ ਦੇ ਹੱਥ ਕਾਪਾ ਸੀ, ਇੱਕ ਦੇ ਹੱਥ ਕਹੀ ਸੀ ਅਤੇ ਡਾਂਗ। ਉਹਨਾਂ ਨੇ ਮੇਰੇ ਸਿਰ ਦੇ ਵਿੱਚ ਇੱਕ ਡਾਂਗ ਮਾਰੀ ਪਹਿਲੇ, ਕਹੀ ਮਾਰੀ, ਦੂਸਰਾ ਨੰਬਰ ਬੈਕ ਸਾਈਡ ਤੋਂ ਆ ਕੇ ਕਾਪਾ ਇੱਕ ਜ਼ੋਰ ਦੀ ਮਾਰਤਾ, ਮੇਰਾ ਸਿਰ ਫਾੜਤਾ ਨੇ। ਹਾਂਜੀ।
ਕਿੰਨੇ ਲੋਕ ਸੀਗੇ?
30-40 ਜਣਾ ਹੈਗਾ ਸੀ ਵੀਰੇ। ਅਤੇ ਉਹ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਉੱਥੇ ਡਿੱਗ ਪਿਆ। ਮੈਨੂੰ ਭੂਆ ਦੇ ਲੜਕੇ ਨੇ ਅਤੇ ਚਾਚਾ ਜੀ ਦੇ ਮੁੰਡੇ ਨੇ ਚੱਕ ਕੇ ਅੰਦਰ ਲੈ ਗਏ ਨੇ। ਹਾਂਜੀ, ਮੇਰਾ ਤਾਂ ਬਲੱਡ ਬਹੁਤ ਨਿਕਲੀ ਗਿਆ ਅਤੇ ਇਹਨਾਂ ਹੀ ਲੈ ਲੂ ਗਏ ਨੇ ਚੱਕ ਕੇ ਅਤੇ ਬਾਅਦ 'ਚ ਪਤਾ ਨਹੀਂ ਕੀ ਹੋਇਆ, ਬਾਕੀ ਇਹਨਾਂ ਨੂੰ ਜੀਆਂ ਨੂੰ ਪਤਾ ਹੈ।
ਘਰ ਤੇ ਹੋਏ ਹਮਲੇ ਨੂੰ ਲੈ ਕੇ ਪਰਿਵਾਰ ਵੱਲੋਂ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਬਹਿ ਗਏ ਚੁੱਪ ਕਰ ਤੇ ਅਸੀਂ ਕੰਮ ਲੱਗੇ, ਮੈਂ ਭਾਂਡੇ ਧੋਂਦੀ ਪਈ ਸੀ। ਜਦੋਂ ਇਹ 40-50 ਜਣਾ ਲੱਥੇ ਗੁੰਡੇ, ਇਹਦੇ ਮੁੰਡੇ ਨੇ ਕਿਹਾ ਤੁਹਾਨੂੰ ਸਮਝ ਲਵਾਂਦੇ। ਅਸੀਂ ਕਿਹਾ ਉਂਝ ਬੋਲਦੇ ਪਏ ਨੇ, ਥੋੜਾ ਹੁਣ ਕੁਝ ਕਰਦੇ ਪਏ ਨੇ। ਜਦੋਂ ਵੇਖਾ ਵੀ ਅਸੀਂ 40 ਜਣਾ ਗੁੰਡਾ ਜਦੋਂ ਲੈ ਆਏ ਥੱਲੇ ਮੋਟਰਸਾਈਕਲਾਂ ਤੇ, ਇਹਦੇ ਵੱਡੇ ਮੁੰਡੇ ਨੇ ਉਥੋਂ ਕਾਪਾ ਇਹਨਾਂ ਦੇ ਹੱਥ, ਕਿਸੇ ਦੇ ਹੱਥ 'ਚ ਰਾਈਫਲਾਂ ਸੀ, ਕਿਸੇ ਦੇ ਹੱਥ ਵਿੱਚ ਪਿਸਤੌਲ ਹੈਗੇ ਸੀ, ਸਾਰਾ ਕੁਝ। ਫਿਰ ਸਾਡਾ ਇੱਕ ਜਿਹੜਾ ਡਰਾਈਵਰ ਏ, ਉਹਨੇ ਖੜਾ ਹੋ ਤੇ ਕੰਪੈਨ ਦੇ ਉੱਤੇ ਖੜਾ ਸੀ, ਉਹਨੇ ਵੀਡੀਓ ਬਣਾ ਲਈ। ਫਿਰ ਮੇਰੇ ਜਿਹੜੇ ਦੋਹਤਰੇ ਹੈਗੇ ਨਨਾਣ ਦੇ ਮੁੰਡੇ, ਉਹਨਾਂ ਵੀਡੀਓ ਬਣਾਈ, ਉਹਦੇ ਕੋਲ ਮੋਬਾਈਲ ਖੋਹ ਲਈ, ਇਹਨਾਂ ਪੱਖੇ ਪੈ ਗਏ। ਮੇਰੇ ਮੁੰਡੇ ਨੇ ਹੀ ਹੱਥ ਜੋੜੇ ਵੀ ਤਾਇਆ ਫਲਕੂ ਬੰਦੂਕ ਲੈ ਕੇ ਆਇਆ ਵੀ ਅਸੀਂ ਭੁੰਨ ਦੇਣਾ ਹੈ। ਉਹਨੇ ਹੀ ਹੱਥ ਜੋੜੇ, ਤਾਇਆ ਸਾਨੂੰ ਬਖਸ਼ ਦਿਓ, ਤਾਇਆ ਸਾਨੂੰ ਬਖਸ਼ ਦਿਓ। ਜਦੋਂ ਇਹਨੂੰ ਮਾਰਨ ਲੱਗਾ, ਮੈਂ ਖਿੱਚ ਕੇ ਅੰਦਰ ਲੈ ਗਈ। ਸਾਡੇ ਕੋਰਨਰ ਵਾਲੇ ਸ਼ੀਸ਼ੇ ਨਾਲ ਸਾਰੇ ਤੋੜ ਦਿੱਤੇ। ਸਾਡੇ ਬੜੇ ਜ਼ਿਆਦਾ ਘਰ ਦਾ ਨੁਕਸਾਨ ਕੀਤਾ ਇਹਨਾਂ, ਬਹੁਤ ਜ਼ਿਆਦਾ। ਮੁੜ ਅੰਦਰੋਂ ਜਦੋਂ ਬਾਰੀਆਂ ਸੀ, ਉਹਦੇ ਵਿੱਚੋਂ ਵੜ ਕੇ ਰਾੜਾਂ ਇਹਨਾਂ ਦੇ ਹੱਥੇ ਕਾਪੇ, ਮੇਰੇ ਜਠੀਏ ਨੂੰ ਤੈਨੂੰ ਮਾਰਤਾ, ਸਾਨੂੰ ਉਹਦੀ ਪੈ ਗਈ। ਅੰਦਰ ਵੜ ਵੜ ਕੇ ਇਹਨਾਂ ਕੁੱਟਿਆ। ਫਿਰ ਜਦੋਂ ਸਾਰੇ ਆ ਗਏ ਪਿੰਡ ਵਾਲੇ, ਉਹਨਾਂ ਸਾਨੂੰ ਬਚਾਇਆ ਵੀ ਹੁਣ ਗੁੰਡੇ ਕਿੱਧਰ ਗਏ। ਜਦੋਂ ਉਹ ਆਏ ਨੇ, ਉਹ ਸਾਰੇ ਹੀ ਸਾਨੂੰ ਬਿਆਨ ਸਾਡੇ ਮਨੇ ਦਿੰਦੇ ਪਏ ਨੇ ਵੀ ਇਹ ਨਾ ਆ ਕੇ ਮਾਰਾ ਹੈ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਢਾਣੀ ਨੱਥਾ ਸਿੰਘ ਦੀ ਇੱਕ ਲੜਾਈ ਝਗੜੇ ਦੀ ਵੀਡੀਓ ਵਾਇਰਲ ਹੋਈ ਹੈ, ਜਿਸ ਸੰਬੰਧੀ ਜਿਹੜਾ ਅਸੀਂ ਪੜਤਾਲ ਕੀਤੀ ਹੈ ਔਰ ਜਿਹੜੇ ਕੋਈ ਉਹਦੇ ਇੰਜਰਡ ਨੇ ਉਹ ਸਿਵਲ ਹਸਪਤਾਲ ਜਲਾਲਾਬਾਦ ਦਾਖਲ ਨੇ। MLR ਸਾਡੇ ਕੋਲੇ ਪੁੱਜ ਗਈ ਆ ਥਾਣੇ ਔਰ SHO ਨੂੰ ਮੈਂ ਹਦਾਇਤ ਕਰਤੀ ਆ ਵੀ ਜੋ ਵੀ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਆ ਉਹ ਤੱਥਾਂ ਦੇ ਆਧਾਰ ਤੇ ਪੜਤਾਲ ਕਰਕੇ ਸਹੀ ਦਰਜ ਕੀਤੀ ਜਾਵੇ। ਸੋ ਅਸੀਂ ਬਹੁਤ ਜਲਦ ਬਿਆਨ ਹਾਸਲ ਕਰਕੇ ਉਹਦੇ ਵਿੱਚ FIR ਦਰਜ ਕਰਾਂਗੇ।
ਸਾਹਮਣੇ ਆਈਆਂ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।